ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇੰਡਸਟਰੀਅਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਫਾਟਕ ਕੇਂਦਰ ਪੰਜਾਬ ਮੁਰਦਾਬਾਦ! ਸੋ ਜਿਹੜਾ ਸਾਡੇ ਝੰਡੇ ਦਾ ਰੰਗ ਚਿੱਟਾ ਸੀ ਜਾਂ ਲਾਲ ਹੋਇਆ ਹੈ, ਉਹ ਲਹੂ ਨਾਲ ਰੰਗ ਕੇ ਲਾਲ ਹੋਇਆ ਹੈ, ਜਿਹਦੀ ਬਦੌਲਤ ਹੁਣ ਅਸੀਂ ਜਾਣੀ ਮਜ਼ਦੂਰਾਂ ਵਾਸਤੇ ਲਾਲ ਝੰਡੇ ਦੀ ਵਰਤੋਂ ਕਰਦੇ ਹਾਂ। ਮੈਂ ਉਹਨਾਂ ਸ਼ਹੀਦਾਂ ਦੇ ਨਾਂ ਤੇ ਦੋ ਕੁ ਨਾਅਰੇ ਪਹਿਲਾਂ ਲਵਾਉਂਗਾ। ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇੰਡਸਟਰੀਅਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣੇ ਫਾਟਕ ਕੇਂਦਰ ਪੰਜਾਬ ਮੁਰਦਾਬਾਦ! ਸੋ ਸਾਥੀਓ, ਬਹੁਤ ਹੀ ਵੈਸੇ ਨਾ ਜਿਹੜਾ ਜਿਵੇਂ ਕਿਸਾਨੀ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਇਸੇ ਤਰ੍ਹਾਂ ਇੱਕ ਜਿਹੜਾ ਇੰਡਸਟਰੀ ਵਾਲਾ ਮਾਲਕ ਹੈ, ਉਹਦਾ ਮਜ਼ਦੂਰਾਂ ਦੇ ਨਾਲ ਵੀ ਨਹੁੰ ਮਾਸ ਦਾ ਰਿਸ਼ਤਾ ਹੈ। ਮਾਰਕਸ ਨੇ ਕਿਹਾ ਵੀ ਮਜ਼ਦੂਰਾਂ ਕੋਲੇ ਗਵਾਉਣ ਨੂੰ ਕੁਝ ਨਹੀਂ, ਉਹਨਾਂ ਕੋਲੇ ਬਣਾਉਣ ਨੂੰ ਬਹੁਤ ਕੁਝ ਹੈ। ਜੇ ਤੁਸੀਂ ਜਦ ਕਿ ਜਿਵੇਂ ਨਾਗਰਾ ਸਾਹਿਬ ਨੇ ਗੱਲ ਕਰੀ ਹੈ, ਜਦੋਂ ਸਾਡਾ ਇਹੋ ਜਿਹੇ ਮਸੰਦਾਂ ਨਾਲ, ਇਹੋ ਜਿਹੇ ਲੋਕਾਂ ਨਾਲ ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੀ ਨਹੀਂ ਵੀ ਤੁਸੀਂ ਪੂੰਜੀ ਦਾ ਮਾਣ ਕਰਦੇ ਹੋ। ਮਾਰਕਸ ਨੇ ਪੂੰਜੀ ਦੀ ਗੱਲ ਕੀਤੀ ਹੈ। ਪੂੰਜੀ ਨਾਲ ਇੱਕ ਇੰਡਸਟਰੀ ਦਾ ਜਿਹੜਾ ਮਾਲਕ ਹੈ, ਉਹ ਆਪਦੀ ਇੰਡਸਟਰੀ ਲਾਉਂਦਾ ਹੈ, ਪਰ ਉਹਨੂੰ ਚਲਾਉਂਦਾ ਕੌਣ ਹੈ? ਸਾਡੇ ਆਹ ਮਜ਼ਦੂਰ ਚਲਾਉਂਦੇ ਨੇ। ਇਹਨਾਂ ਕੋਲੇ ਚਲਾਉਣ ਨੂੰ ਕੱਖ ਨਹੀਂ, ਹੁਣ ਚਲਾ ਲੈਣ। ਸਾਡੇ ਜੋ ਕੁਝ ਵੀਰ ਇਹਨਾਂ ਨੇ ਕੁਝ ਉਹਨਾਂ ਨੂੰ ਟੁੱਕਰ ਦਾ ਲਾਲਚ ਦੇ ਕੇ ਅੰਦਰ ਉਹਨਾਂ ਤੋਂ ਕੰਮ ਲੈ ਲਏ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸਾਥੀਓ, ਇਹ ਤੁਹਾਡੇ ਲਈ ਇੱਕ ਬਹੁਤ ਹੀ ਮਾੜਾ, ਜੋ ਤੁਸੀਂ ਘਟਨਾਕ੍ਰਮ ਕਰ ਰਹੇ ਹੋ, ਮਾੜਾ ਹੈ। ਤੁਹਾਡੇ ਆਪਦੇ ਮਜ਼ਦੂਰ ਦਾ ਗਲਾ ਘੁੱਟਣ ਵਾਲੀ ਗੱਲ ਹੈ। ਇਹ ਵੀ ਜਵਾਕਾਂ ਨੂੰ ਆਪਦੇ ਛੱਡ ਕੇ, ਮਾਵਾਂ, ਬੀਬੀਆਂ, ਭਾਈ ਆਪਦੇ ਕਾਰੋਬਾਰਾਂ ਨੂੰ, ਹੋਰ ਆਪਦੇ ਘਰਾਂ ਨੂੰ ਛੱਡ ਕੇ ਇਹ ਤੁਹਾਡੀਆਂ ਮੰਗਾਂ ਲਈ ਬੈਠੇ ਨੇ, ਜਿਹੜੇ ਤੁਸੀਂ 17-18 ਸਾਲ ਤੋਂ ਲੈ ਕੇ ਇੱਥੇ ਕੰਮ ਕਰ ਰਹੇ ਹੋ, ਕਿਉਂਕਿ ਬਕਾਇਦਾ ਇੱਕ ਲੇਬਰ ਐਕਟ ਹੈ। ਅੱਜ ਲੇਬਰ ਇੰਸਪੈਕਟਰ ਦੀ ਗੱਲ ਵੀ ਆਈ ਹੈ, ਹੋਰ ਕਿਰਤ ਅਫਸਰ ਦੀ ਵੀ ਗੱਲ ਆਈ ਹੈ। ਉਹਨਾਂ ਦਾ ਅਸਲੀ ਹੱਕ ਹੈ ਜਿਹੜਾ ਉਹ ਲੇਬਰ ਲਈ ਭੁਗਤਣਾ ਹੁੰਦਾ ਹੈ। ਪਰ ਇਹ ਜਿਹੜੇ ਮਾਲਕ ਨੇ ਨਾ, ਵੱਡੇ ਇੰਡਸਟਰੀਅਲ ਨੇ, ਇਹਨਾਂ ਦੇ ਆਪਣੀਆਂ ਬਚਤਾਂ ਕਰਨ ਦੀ ਖਾਤਰ, ਲੋਕਾਂ ਦਾ ਸ਼ੋਸ਼ਣ ਕਰਨ ਦੀ ਖਾਤਰ, ਮਜ਼ਦੂਰਾਂ ਦਾ, ਉਹਨਾਂ ਨੂੰ ਦਿਹਾੜੀਆਂ ਦੇ ਘੱਟ ਪੈਸੇ ਦੇਣ ਦੀ ਖਾਤਰ ਜਾਂ ਉਹਨਾਂ ਤੋਂ ਵੱਧ ਸਮਾਂ ਕੰਮ ਲੈਣ ਦੀ ਖਾਤਰ, ਇਹਨਾਂ ਮੈਨੇਜਰਾਂ ਨੂੰ, ਇਹਨਾਂ ਹੋਰ ਇਹਨਾਂ ਦੇ ਸੁਪਰਵਾਈਜ਼ਰਾਂ ਨੂੰ, ਵੱਡੇ ਉਹਨਾਂ ਨੂੰ, ਅਫਸਰਾਂ ਨੂੰ, ਇਹਨਾਂ ਨੂੰ ਇੱਕ ਲਾਲਚ ਦੇ ਕੇ, ਟੋਕਨ ਦੇ ਕੇ ਥੋੜ੍ਹੇ ਥੋੜ੍ਹੇ, ਇਹ ਸਾਡਾ ਸ਼ੋਸ਼ਣ ਕਰਵਾਇਆ ਜਾਂਦਾ ਹੈ। ਇਹ ਸੋਚ ਲੈਣਾ, ਜਿਹੜਾ ਮੈਨੇਜਰ ਹੈ, ਇਹ ਘਿਨਾਉਣੀਆਂ ਹਰਕਤਾਂ ਕਰਦਾ ਹੈ, ਇਹ ਕੋਈ ਵਧੀਆ ਨਹੀਂ, ਇਹ ਇੱਕ ਇਨਸਾਨੀਅਤ ਦਾ ਘਾਣ ਕਰ ਰਿਹਾ ਹੈ। ਉਹਨੂੰ ਭੁਗਤਣਾ ਚਾਹੀਦਾ ਹੈ। ਇਹਨਾਂ ਮਜ਼ਦੂਰਾਂ ਦੇ ਹੱਕ 'ਚ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਜਿਹਦੇ ਕੋਈ ਸਹਿਮਤੀ ਪਹਿਲਾਂ ਹੋਈ ਹੈ। ਪਹਿਲਾਂ ਵਫਦਾਂ ਨੇ ਜਦੋਂ ਮੈਨੇਜਮੈਂਟ ਨਾਲ ਗੱਲ ਹੋਈ ਹੈ, ਉਹ 'ਚ ਬਕਾਇਦਾ ਰੂਪ 'ਚ ਜਿਹੜੇ ਕੋਈ ਬੋਨਸ ਹੈ, ਜਿਹੜੇ ਕੋਈ ਹੋਰ ਇੱਕ ਮਜ਼ਦੂਰਾਂ ਨੂੰ ਮਿਲਣ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ, ਉਹਨਾਂ ਦਾ ਫੰਡਾਮੈਂਟਲ ਰਾਈਟ ਹੈ ਉਹਨਾਂ ਦਾ, ਉਹ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਜਿਵੇਂ ਸਾਡੇ ਮੁਲਾਜ਼ਮਾਂ ਨੂੰ ਆਏ ਸਾਲ ਇੰਕਰੀਮੈਂਟ ਲੱਗਦਾ ਹੈ, ਆਏ ਸਾਲ ਉਹਨਾਂ ਨੂੰ ਹੋਰ ਕੋਈ ਜਾਣੀ ਬੈਨੀਫਿਟ ਨੇ ਜਿਹੜੇ ਰਿਟਾਇਰਮੈਂਟ ਤੋਂ ਵੀ ਦਿੱਤੇ ਜਾਂਦੇ ਨੇ, ਗ੍ਰੈਚੁਇਟੀਆਂ ਵਗੈਰਾ ਦਿੱਤੀਆਂ ਜਾਂਦੀਆਂ ਨੇ। ਸਾਨੂੰ ਜੇ ਮੈਂ 30 ਸਾਲ ਨੌਕਰੀ ਕਰੀ ਤਾਂ 15 ਸਾਲ ਦੀ ਤਨਖਾਹ ਹੈ ਜਿਹੜੀ, 15 ਤਨਖਾਹ। ਤੁਹਾਨੂੰ ਤਾਂ ਕੁਝ ਨਹੀਂ ਦੇ ਰਹੇ। ਇਹ ਸਾਡਾ ਬੇੜਾ ਵਹਿ ਗਿਆ ਸਾਡੀਆਂ ਸਰਕਾਰਾਂ ਦਾ। ਕੇਂਦਰ ਸਰਕਾਰ ਕਹਿੰਦਾ ਮੈਂ 2 ਕਰੋੜ ਭਰਤੀ ਕਰ ਲਊਂ। ਪੰਜਾਬ ਦਾ ਵੀ ਇਹੀ ਹਾਲ ਹੈ, ਬਸ ਉਹੀ 40-45 ਹਜ਼ਾਰ ਆਏ, 2-3 ਸਾਲ ਤੋਂ ਗਿਣੀ ਜਾਂਦਾ, ਇੰਨੀ ਇੰਨੀ ਨੌਕਰੀ ਦੇਤੀ। ਇਹਨਾਂ ਨੇ ਪਬਲਿਕ ਸੈਕਟਰ ਦਾ ਸਾਡਾ ਜੋ ਘਾਣ ਕਰਿਆ ਨਾ, ਰੇਲਵੇ ਵੀ ਠੇਕਿਆਂ ਤੇ, ਏਅਰਪੋਰਟਾਂ ਵੀ ਠੇਕਿਆਂ ਤੇ, ਅੰਬਾਨੀ ਅਡਾਨੀ ਨੂੰ, ਹੁਣ ਇਹ ਸਾਡੀ ਖੇਤੀ ਨੂੰ ਵੀ ਖੋਹਣ ਲੱਗ ਗਿਆ। ਸਾਡੀ ਖੇਤੀ ਜਿਹੜੀ ਮਾਰਕੀਟ ਹੈ ਜਿਹੜੀ, ਉਹਦੇ ਲਈ ਖਰੜੇ ਨਵੇਂ ਲਿਆਂਦੇ ਨੇ। ਐਮਐਸਪੀ ਦੇਣ ਪਿੱਛੇ ਕਿੰਨੇ ਸਾਲ ਪਹਿਲਾਂ, ਸਾਲ 2 ਸਾਲ ਪਹਿਲਾਂ ਕਿਸਾਨ ਮਜ਼ਦੂਰ ਸੰਗਠਨ ਉੱਥੇ ਦਿੱਲੀ ਬੈਠੇ, ਬਕਾਇਦਾ ਰੂਪ 'ਚ ਗੱਲ ਮਨਵਾਈ, ਉਹ ਤਿੰਨੇ ਖਰੜੇ ਰੱਦ ਕਰਵਾਏ, ਜੋ ਖੇਤੀ ਐਕਟ ਤੇ ਜਾਂ ਬਿਜਲੀ ਦਾ ਐਕਟ ਬਣਾਇਆ ਹੋਇਆ ਸੀ ਜਿਹੜਾ, ਉਹ ਰੱਦ ਕਰਾਉਣ ਤੋਂ ਬਾਅਦ, ਪਰ ਹੁਣ ਫੇਰ ਮੋਦੀ, ਕਿਉਂਕਿ ਉਹ ਉੱਪਰਲਾ ਜਿਹੜਾ ਜਨਤਕ ਤਜਵੀਜ਼ਾਂ ਕਹਿ ਕੇ ਇਹਨਾਂ ਨੇ ਗੱਲਾਂ ਮੰਨੀਆਂ ਨੇ, ਵੀ ਅਸੀਂ ਕੋਈ ਵੀ ਸਬਸਿਡੀ ਹੈ ਜਿਹੜੀ, ਅਸੀਂ ਸਾਰੀਆਂ ਸਬਸਿਡੀਆਂ ਬੰਦ ਕਰਾਂਗੇ। ਅਸੀਂ ਜਿਹੜਾ ਇਸ ਤਰ੍ਹਾਂ ਦਾ ਮੰਡੀਕਰਨ ਹੈ ਜਿਹੜਾ ਨੂੰ ਓਪਨ ਕਰਕੇ ਕਿਸੇ ਇੱਕ ਬੰਦੇ ਦੇ ਹੱਥ 'ਚ, ਜਿਵੇਂ ਅੰਬਾਨੀ ਨੂੰ ਉਹਨੂੰ ਚਾੜ ਰਿਹਾ ਹੈ, ਤੇ ਉਹਨੂੰ ਅਸੀਂ ਦੇ ਕੇ ਅਸੀਂ ਲੁੱਟ ਕਰਾਂਗੇ। ਤੇ ਜਦੋਂ ਆ ਪਿੱਛੇ ਦੇਖੋ ਤੁਸੀਂ, 2200-2300 ਕਣਕ ਖਰੀਦੀ, 3800 ਹੋ ਗਈ।
ਭਲਾ ਜੇ ਇੱਕ ਬੰਦੇ ਕੋਲੇ, ਸਰਕਾਰ ਕੋਲੇ ਅਧਿਕਾਰ ਹੀ ਨਾ ਰਿਹਾ ਕਿਸੇ ਮਾਲ ਨੂੰ ਖਰੀਦਣ ਦਾ, ਸਾਡੀ ਆ ਲੇਬਰ ਦਾ, ਸਾਡੇ ਬੱਚਿਆਂ ਦਾ, ਆਮ ਲੋਕਾਂ ਦਾ ਕੀ ਹਾਲ ਹੋਊਗਾ? ਜਿਹੜੀ 25-25, 30-30 ਰੁਪਏ ਚੀਜ਼ ਖਰੀਦ ਕੇ ਉਹਨਾਂ ਨੇ 80 ਰੁਪਏ ਕਰ ਦੇਣੀ ਹੈ, ਉਹਨਾਂ ਨੂੰ ਬਕਾਇਦਾ ਉਹ ਜਿਹੜੇ ਖੇਤੀ ਐਕਟ ਦੇ ਖਰੜ ਹੈ, ਉਹ 'ਚ ਬਕਾਇਦਾ ਇਹ ਏਜੰਡਾ ਹੈ ਵੀ ਇੰਡਸਟਰੀ ਹੈ ਜਿਹੜਾ, ਜਦੋਂ ਉਹ ਚੀਜ਼ ਬਦਲ ਕੇ ਉਹਦਾ ਬਦਲ ਪੇਸ਼ ਕਰੂਗਾ, ਕਣਕ ਦਾ ਆਟਾ ਤਿਆਰ ਕਰੂਗਾ, ਦੁੱਗਣੇ ਰੇਟ 'ਚ ਵੇਚ ਸਕਦਾ ਹੈ, ਉਹ ਤੋਂ 1 ਰੁਪਈਆ, ਇੱਕ ਅੱਧਾ ਰੁਪਈਆ ਘੱਟ ਕਰਕੇ। ਸੋ ਇਹ ਲੜਾਈਆਂ, ਹੁਣ ਜਿਹੜੀ ਹੋਰ ਵੀ ਗੱਲ ਕੰਪਿਊਟਰੀਕਰਨ ਦੀ ਜਾਂ ਇਹ ਜਿਹੜਾ ਨਵੇਂ ਆਨਲਾਈਨ ਵਾਲੀ ਗੱਲ ਹੈ, ਉਹ ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ। ਜਿਹੜਾ ਚਿੱਪ ਵਾਲਾ ਮੀਟਰ ਹੈ ਨਾ, ਉਹਨੇ ਜਿਹੜਾ ਸਾਡੇ ਜਿਹੜਾ ਰੀਡਿੰਗ ਲੈਣ ਵਾਲਾ ਸੀ, ਉਹ ਬੰਦ ਕਰਤਾ, ਉਹ ਖਤਮ ਕਰ ਗਿਆ। ਰੀਡਿੰਗ ਲੈਣ ਦੀ ਲੋੜ ਨਹੀਂ ਆਉਣ ਦੀ, ਮੁਲਾਜ਼ਮ ਰੱਖਣ ਦੀ ਇਹਨਾਂ ਨੂੰ, ਇਹ ਅਦਾਰਿਆਂ ਨੂੰ। ਨਾ ਉਹਦੇ ਲਈ ਉਹਨਾਂ ਨੇ ਉੱਥੇ ਜਿਹੜੀ ਕਨੈਕਸ਼ਨ ਹੈ ਕੋਈ, ਜਾਣੀ ਜਿਹੜੀ ਕੋਈ ਬਿੱਲ ਨਹੀਂ ਭਰਦਾ, ਉਹ ਨਹੀਂ ਭਰਦਾ, ਉਹ ਕਨੈਕਸ਼ਨ ਲੈਣ ਦੀ ਲੋੜ ਹੈ ਉਹਨਾਂ ਨੂੰ, ਉਹਦੇ ਲਈ ਬੰਦਾ ਰੱਖਣ ਦੀ ਲੋੜ ਹੈ। ਆਨਲਾਈਨ ਸਭ ਕੁਝ, ਪੇਮੈਂਟਾਂ ਆਨਲਾਈਨ ਤੁਹਾਨੂੰ ਜਮ੍ਹਾਂ ਕਰਾਉਣੀਆਂ ਪੈਣਗੀਆਂ। ਜੇ ਤੁਹਾਡਾ ਨਹੀਂ ਬਿੱਲ ਜਾਂਦਾ ਤਾਂ ਨਾਲ ਦੀ ਨਾਲ ਤੁਹਾਡਾ ਉੱਥੇ ਉਹਨਾਂ ਨੇ ਲਹਿਰੇ ਦੀ ਉਹਨਾਂ ਨੇ ਮੀਟਰ ਤੁਹਾਡਾ ਕੱਟ ਲੈਣਾ, ਕਨੈਕਸ਼ਨ ਹੈ ਜਿਹੜਾ। ਇਹ ਇਹੋ ਜਿਹਾ ਕੁਛ ਲਿਆਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ। ਲੇਬਰ ਘਟਾਉਣ ਦੀ, ਬੈਂਕਾਂ 'ਚ ਦੇਖ ਲਓ ਕੀ ਹਾਲ ਹੈ, ਤੁਹਾਨੂੰ ਵਾਊਚਰ ਨਹੀਂ ਭਰ ਕੇ ਦਿੰਦੇ ਬੈਂਕਾਂ ਵਾਲੇ, ਬਾਹਰੋਂ ਭਰਾ ਲੈ ਕਿਸੇ ਤੋਂ, ਚਾਹੇ ਕਿਸੇ ਤੋਂ ਹੋਰ ਭਰਾ ਲੈ, ਹੈਂ, ਕਿਉਂਕਿ ਮੁਲਾਜ਼ਮ ਹੀ ਨਹੀਂ ਰਹੇ। ਇਹੀ ਸਾਡਾ ਐਜੂਕੇਸ਼ਨ ਦਾ ਹਾਲ ਹੈ, ਇਹੀ ਸਾਡਾ ਸਿਹਤ ਸੇਵਾਵਾਂ ਦਾ ਹਾਲ ਹੈ। ਚਾਹੇ ਸਰਕਾਰਾਂ ਕਹੀ ਜਾਂਦੀਆਂ ਨੇ ਅਸੀਂ ਦਿੱਲੀ ਦੇ ਆਧਾਰ ਤੇ ਅਸੀਂ ਨੇ ਇੱਥੇ ਇਹ ਬਣਾ ਕੇ ਤੇ ਸਿਹਤ ਸੇਵਾਵਾਂ ਵਾਧੂ ਕਰਤੀਆਂ, ਹੋਰ ਕਰਤੀਆਂ, ਇੱਕ ਬੋਰਡ ਲਾ ਲਾਂਦੇ ਨੇ, ਪਰ ਉੱਥੇ ਦਵਾਈਆਂ ਕਿਤੇ ਹੈ ਨਹੀਂ। ਆਹ ਨਸ਼ੇ ਵਾਲੇ, ਸੰਗਰੂਰ, ਪਤਾ ਨਹੀਂ ਜਗਰਾਵਾਂ ਦੀ ਗੱਲ ਸੀ ਪਿਛਲੇ ਦਿਨੀਂ, ਉੱਥੇ ਜਿਹੜੇ ਆ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਭਾਵੇਂ ਜਿਹੜੀਆਂ ਜੀਭ ਥੱਲੇ ਰੱਖ ਕੇ ਕਹਿੰਦੇ ਹੋ ਤੁਸੀਂ, ਉਹ ਨਸ਼ਾ ਹੈ ਇੱਕ। ਉਹ ਪਹਿਲਾਂ 100 ਦੀ ਡੋਜ਼ ਹੈ, ਫਿਰ 200 ਤੇ, ਫਿਰ 300 ਤੇ ਲੱਗ ਜਾਂਦੇ, ਉਹਦੇ ਨਾਲ ਅਟੈਕ ਹੋਣ ਲੱਗ ਗਏ। ਉੱਥੇ ਇਹਨਾਂ ਕੋਲੇ ਗੋਲੀਆਂ ਨਹੀਂ ਸੀਗੀਆਂ, ਲੋਕ ਜਿਹੜੇ ਬੰਦੇ ਖਾਣ ਵਾਲੇ ਮੁੰਡੇ ਨੇ, ਉੱਥੇ ਆਪ 'ਚ ਲੜਨ ਲੱਗ ਗਏ, ਉੱਥੇ ਪੁਲਿਸ ਬੁਲਾਈ ਉਹਨਾਂ ਨੇ। ਇੰਨੀਆਂ ਜਿਹੀਆਂ ਹਾਲਤਾਂ ਪੈਦਾ ਕਰ ਰਹੀਆਂ ਨੇ ਸਰਕਾਰਾਂ।